ਤਪਦਾ ਸੱਚ ਨਿਊਜ਼ ਦੇਖਣ ਵਾਲੇ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਹੀ ਸਰੋਤਿਆਂ ਨੂੰ ਇੱਕ ਵਾਰੀ ਫਿਰ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦਰਸ਼ਕੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸੰਗਤ ਇੱਥੇ ਬੈਠੀ ਹੋਈ ਆ, ਨਾਲ ਬੀਬੀਆਂ ਵੀ ਨੇ ਤੇ ਨਾਲ ਬਜ਼ੁਰਗ, ਨੌਜਵਾਨ ਤੇ ਹੋਰ ਸਾਰੀ ਸੰਗਤ ਜਿਹੜੀ ਇੱਥੇ ਬੈਠੀ ਹੋਈ ਆ। ਤੇ ਇਹ ਸੰਗਤ ਹੈਗੀ ਆ ਪਿੰਡ ਲਾਲੂਵਾਲ ਦੇ ਲਾਲੂਵਾਲ ਦੀ, ਜਿੱਥੋਂ ਕਿ ਤੁਸੀਂ ਦੇਖ ਰਹੇ ਹੋ ਲਗਾਤਾਰ ਵਿਵਾਦਾਂ ਦੇ ਵਿੱਚ ਜਿਹੜੀ ਆ ਉਹ ਕੁਝ ਦਿਨਾਂ ਤੋਂ, ਪਿਛਲੇ ਕੁਝ ਦਿਨਾਂ ਤੋਂ ਚੱਲ ਰਿਹਾ ਵਾ। ਡੇਰਾ ਬਾਬਾ ਮੂਲਾ ਜੀ ਦਾ ਗੁਰਦੁਆਰਾ ਸਾਹਿਬ, ਉੱਥੇ ਹੀ ਅਸੀਂ ਬੈਠੇ ਹੋਏ ਆ। ਤੇ ਇੱਥੇ ਉੱਤਰਾਧਿਕਾਰੀ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਜਿਹੜੀ ਇੱਕ ਅ, ਖਹਿਬਾਜ਼ੀ ਚੱਲ ਰਹੀ ਹੈ, ਉਹਨੂੰ ਲੈ ਕੇ ਇੱਕ ਧਿਰ ਦਾ ਪੱਖ ਤੁਹਾਡੇ ਨਾਲ ਪਹਿਲਾਂ ਹੀ ਪੇਸ਼ ਕਰ ਚੁੱਕੇ ਹਾਂ, ਦੂਸਰੀ ਧਿਰ ਦਾ ਪੱਖ ਅਸੀਂ ਤੁਹਾਡੇ ਸਾਹਮਣੇ ਅੱਜ ਪੇਸ਼ ਕਰਨ ਲੱਗੇ ਹਾਂ। ਇਹਨਾਂ ਦੀ ਗੱਲਬਾਤ ਸੁਣਦੇ ਹਾਂ ਕਿ ਆਖਰ ਇਹ ਕੀ ਕਹਿਣਾ ਚਾਹੁੰਦੇ ਨੇ ਤੇ ਸੱਚਾਈ ਕੀ ਆ। ਤੇ ਆਪਾਂ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਇਹ ਨੇ ਬਾਬਾ ਮਨਜੀਤ ਸਿੰਘ ਜੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਬਾ ਜੀ, ਅਹ ਪਹਿਲਾਂ ਤਾਂ ਤੁਸੀਂ ਆਪਣੇ ਜੀਵਨ ਬਾਰੇ ਝਾਤ ਪਾਓ ਥੋੜੀ ਜਿਹੀ ਸੰਗਤਾਂ ਨੂੰ ਕਿ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ ਤੇ ਕੀ ਕੀ ਸੇਵਾਵਾਂ ਤੁਸੀਂ ਗੁਰੂ ਘਰ ਲਈ ਹੁਣ ਤੱਕ ਕੀਤੀਆਂ ਨੇ?
ਤਕਰੀਬਨ ਸਤਾਈ ਸਤਾਈ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ ਜੀ।
ਅੱਛਾ ਜੀ।
ਤੇ ਬਾਬਾ ਜੀ ਬਾਬਾ ਮੂਲਾ ਹੋਂ ਦੇ ਨਾਲ ਸੇਵਾ ਕਰਦੇ ਨੇ, ਗ੍ਰਾਹੀ ਵੀ ਕਰਾਉਂਦੇ ਰਹੇ, ਨਾਲ ਵੀ ਰਹਿੰਦੇ ਰਹੇ।
ਅੱਛਾ ਜੀ।
ਬਾਬਾ ਜੀ ਦੇ ਨਾਲ ਉਦੋਂ ਦਰਬਾਰ ਸਾਹਿਬ ਜਦੋਂ ਪ੍ਰਕਾਸ਼ ਹੋਇਆ, ਪ੍ਰਕਾਸ਼ ਬਾਅਦ ਚ ਹੋਇਆ ਬਾਬਾ ਜੀ ਦੇ ਸਰੀਰ ਛੱਡਣ ਤੋਂ।
ਅੱਛਾ ਜੀ।
ਪਹਿਲਾਂ ਸਰਾਵਾਂ ਬਣੀਆਂ, ਲੰਗਰ ਬਣੇ, ਸਾਰਾ ਪਹਿਰਾ ਬਾਬਾ ਜੀ ਨਾਲ, ਜਿੱਥੇ ਜਾਣਾ ਆਉਣਾ ਜਾਂਦੇ ਆਉਂਦੇ ਵੀ ਰਹੇ ਆ ਜੀ।
ਤੁਸੀਂ ਬਾਬਾ ਜੀ ਦੇ ਨਾਲ ਹੀ ਰਹੇ?
ਹਾਂਜੀ ਹਾਂਜੀ, ਜਾਂਦੇ ਰਹੇ ਜੀ।
ਤੇ, ਅਹ, ਕਿੰਨੀ ਕੁ ਉਮਰ ਹੁੰਦੀ ਤੁਹਾਡੀ ਉਦੋਂ?
ਉਦੋਂ ਹੋ ਗਈ ਬਾਰਾਂ ਤੇਰਾਂ ਸਾਲ, ਪੰਦਰਾਂ ਸਾਲ।
ਮਤਲਬ ਕਿ ਛੋਟੇ ਹੁੰਦੇ ਹੀ ਕਿ ਤੁਸੀਂ ਉੱਥੇ ਉਹਨਾਂ ਦੇ ਨਾਲ ਜਾਣ ਲੱਗ ਪਏ?
ਹਾਂ, ਹਾਂ, ਹਾਂਜੀ। ਹਾਂਜੀ।
ਤੇ ਫਿਰ ਤੁਸੀਂ ਪਾਠ ਦੀ ਸੰਥਿਆ ਅਹ, ਕਿੱਥੋਂ ਲਈ ਫਿਰ?
ਇਹ ਇੱਥੇ ਸਿੰਘ ਸੀ ਜੀ।
ਅੱਛਾ ਜੀ।
ਟਕਸਾਲ ਦਾ ਹੀ ਸਿੰਘ ਸੀ, ਉਹਨਾਂ ਤੋਂ ਲਈ ਜੀ।
ਤਾਂ ਸਾਰੀ ਗੱਲ ਨਹੀਂ ਸੁਣਨੀ, ਇੱਧਰ ਦੇਖੋ ਸਰ, ਕੋਈ ਨੀ। ਤੇ ਇਹ ਬਾਬਾ ਜੀ, ਫਿਰ ਜਿਹੜਾ ਵਿਵਾਦ ਚੱਲ ਰਿਹਾ ਵਾ ਵੀ ਅ, ਗੱਦੀ ਨੂੰ ਲੈ ਕੇ, ਤੇ ਉਹ ਕੀ ਅਸਲ ਕਿਉਂ ਫਿਰ ਇਹ ਜਿਹੜਾ ਵਿਵਾਦ ਛਿੜਿਆ? ਕਿਉਂਕਿ ਗੁਰੂ ਘਰਾਂ ਦੇ ਵਿੱਚ ਇਹ ਵਿਵਾਦ ਚੰਗੇ ਨਹੀਂ ਲੱਗਦੇ, ਤੇ ਕਿਉਂ ਛਿੜਿਆ, ਕਿਉਂ, ਕੀ ਕਾਰਨ ਆ?
ਵੇਖੋ ਜੀ, ਗੱਲ ਇਹ ਆ ਵੀ ਸੰਗਤ ਨੇ ਦਾਸਰਿਆਂ ਨੂੰ ਨਵਾਜਿਆ।
ਅੱਛਾ ਜੀ।
ਸੰਗਤ ਨਾਲ ਪਿਆਰ ਸੀ, ਆਪਣੇ ਸਿਰ ਦਾਸਾ ਹੋਇਆ ਤੇ ਉਹ ਧੱਕੇ ਨਾਲ ਗੁੰਡਾਗਰਦੀ ਕਰ ਰਿਹਾ। ਤੁਸੀਂ ਵੇਖ ਹੀ ਲੈਣੀਆਂ ਫੋਟੋਆਂ। ਮੈਂ ਤੁਹਾਨੂੰ ਕਹਿਣਾ ਨਹੀਂ ਚਾਹੁੰਦਾ, ਸ਼ਬਦ ਜਿਹੜੇ ਗਲਤ ਨਹੀਂ ਵਰਤਣੇ ਚਾਹੁੰਦਾ, ਪਰ ਉਹ ਧੱਕਾ ਹੀ ਕਰ ਰਿਹਾ। ਸੰਗਤ ਦੇ ਵਿੱਚ ਬਹਿ ਕੇ ਸੰਗਤ ਨਾਲ ਵਿਚਾਰ ਕਰੇ, ਪਰ ਸੰਗਤ ਵਿੱਚ ਆਉਂਦਾ ਹੀ ਨਹੀਂ। ਉਹ ਤਾਂ ਮੈਂ ਹੀ ਜਥੇਦਾਰ ਆ ਉਹਦੇ।
ਨਹੀਂ, ਉਹ ਤੇ ਉਹਨਾਂ ਦਾ ਤਾਂ ਕਹਿਣਾ ਤੁਸੀਂ ਸੁਣਿਆ ਹੀ ਹੋਣਗੇ, ਉਹਨਾਂ ਦਾ ਤਾਂ ਕਹਿਣਾ ਮੈਂ ਜੋ ਤੁਸੀਂ ਕਹਿ ਰਹੇ ਉਹੀ ਅਗਲੇ ਕਹਿ ਰਹੇ ਨੇ ਕਿ ਅਹ, ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਸੰਗਤ ਚ ਆਓ, ਪਰ ਉਹ ਆਉਂਦੇ ਨਹੀਂ, ਕਿ ਉਹ ਤੁਹਾਡੇ ਤੇ ਇਹ ਇਲਜ਼ਾਮ ਲਾ ਰਹੇ ਹੋ।
ਨਹੀਂ ਜੀ, ਅਸੀਂ ਤਾਂ ਸੰਗਤ 'ਚ ਹੀ ਰਹਿੰਦੇ ਆ ਜੀ।
ਓਕੇ।
ਹਾਂਜੀ, ਆਹ ਹੁਣ ਵੀ ਸੰਗਤ ਹੀ ਬੈਠੀ ਹੈ, ਹਨਾ ਜੀ। ਪੱਚੀ ਤੀਹ ਪੈਂਤੀ ਪਿੰਡਾਂ ਦੇ ਸਰਪੰਚ ਨਾਲ ਨੇ, ਇਲਾਕਾ ਨਾਲ ਏ, ਗੁਰੂ ਕੀਆਂ ਸੰਗਤਾਂ ਨਾਲ ਨੇ, ਘਰ ਘਰ ਮੈਨੂੰ ਜਾਣਦੇ ਜੀ, ਘਰ ਘਰ ਸੰਗਤ ਜਾਣਦੀ ਹੈ ਜੀ।
ਹੂੰ ਹੂੰ ਅੱਛਾ, ਤੇ ਜਦੋਂ ਬਾਬਾ ਜੋਗਿੰਦਰ ਸਿੰਘ ਜੀ ਕਾਲ ਚਲਾਨਾ ਕਰਦੇ ਨੇ, ਕਿ ਉਸ ਤੋਂ ਪਹਿਲਾਂ ਉਹ ਕਿਸੇ ਨੂੰ ਗੱਦੀ ਦਾ ਆਪਣਾ ਵਾਰਸ ਥਾਪ ਕੇ ਗਏ ਸੀ ਜਾਂ ਕਹਿ ਕੇ ਗਏ ਸੀ ਕਿ ਮੇਰੇ ਮਗਰੋਂ ਗੱਦੀ ਮਿਲਣੀ ਚਾਹੀਦੀ ਉਹਨਾਂ ਨੂੰ?
ਹਾਂਜੀ। ਨਹੀਂ ਜੀ ਨਹੀਂ, ਕੋਈ ਨਹੀਂ ਕਹਿ ਕੇ ਗਈ ਜੀ।
ਕਿਸੇ ਨੂੰ ਨਹੀਂ ਉਹਨਾਂ ਨੇ ਕਿਹਾ?
ਨਹੀਂ ਜੀ ਨਹੀਂ, ਸੰਗਤ ਦੇ ਪਹਿਰਾ ਸੀ, ਸੰਗਤ ਨੇ ਗੁਰਦੁਆਰਾ ਸਾਹਿਬ ਬਣਾਇਆ, ਕਿਸੇ ਵੀ ਜਥੇਬੰਦੀ ਨੇ ਵੀ ਨਹੀਂ ਬਣਾਇਆ, ਕਿਸੇ ਨੇ ਇੱਟ ਵੀ ਨਹੀਂ ਦਿੱਤੀ।
ਅੱਛਾ ਜੀ। ਹਾਂਜੀ। ਹੂੰ ਹੂੰ ਹੂੰ
ਮੈਂ ਨਾਲ ਜਾਂਦਾ ਰਿਹਾ ਬਾਬਾ ਜੀ ਦੇ, ਤੇ ਸੰਗਤ ਨੇ ਗਰਾਈਆਂ ਕਰਕੇ ਦਿਨ ਰਾਤ ਕਰਕੇ ਪਾਵਨ ਸਥਾਨ ਜਿਹੜਾ ਹੈ ਇਹ ਬਣਵਾਇਆ ਬਣਾਇਆ, ਸਹਿਯੋਗ ਦਿੱਤਾ, ਸੰਗਤ ਦਾ ਹੀ ਪਹਿਰਾ ਸਾਰਾ, ਸੰਗਤ ਨੇ ਜ਼ਮੀਨਾਂ ਦਿੱਤੀਆਂ ਨੇ।
ਅੱਛਾ ਜੀ। ਅੱਛਾ,
ਹਾਂ, ਸੰਗਤ ਹੀ ਦਿਨ ਰਾਤ ਸੇਵਾ ਕਰਦੀ ਰਹੀ ਜੀ ਇੱਥੇ।
ਤੇ ਹੁਣ ਫਿਰ ਇਹ ਜਿਹੜੇ ਉਹ ਦਾਅਵਾ ਉਹ ਕਹਿ ਰਹੇ ਕਿ ਅਸੀਂ ਆਪਣੀ ਸਾਰੀ ਪੈਲੀ ਜਿਹੜੀ ਆ ਵੇਚ ਵੱਟ ਕੇ ਇੱਥੇ ਗੁਰੂ ਘਰ ਦੇ ਉੱਤੇ ਲਾਈ ਆ, ਤੇ ਤੁਹਾਡਾ ਉਹ ਕਹਿ ਰਹੇ ਨੇ ਕਿ ਤੁਸੀਂ ਆਪਣੀ ਪੈਲੀ ਦਾ ਹਿੱਸਾ ਜਿਹੜਾ ਆਪਣੇ ਭਰਾਵਾਂ ਨੂੰ ਦੇ ਆਏ ਹੋ। ਜੇ ਤੁਸੀਂ ਵੀ ਕਰਨਾ ਚਾਹੁੰਦੇ ਤਾਂ ਇੱਥੇ ਗੁਰੂ ਘਰ ਆਣ ਕੇ ਲਾ ਦਿੰਦੇ।
ਵੇਖੋ ਜੀ, ਗੱਲ ਇਹ ਪਹਿਲੀ ਇਹ ਆ ਵੀ ਜਦੋਂ ਮੈਂ ਆਈ ਛੋਟੀ ਉਮਰ 'ਚ ਗਿਆ ਤੇ ਮੇਰਾ ਪੈਲੀ ਨਾਲ ਕੀ ਸੰਬੰਧ ਰਹਿ ਗਿਆ?
ਹੂੰ
ਜਦੋਂ ਮੇਰਾ ਅਰਦਾਸਾ ਹੀ ਹੋ ਗਿਆ, ਉਹ ਤਾਂ ਪੈਲੀ ਉਹਨਾਂ ਦੀ ਹੋਈ। ਇਹਦੀ ਪੈਲੀ ਦੀ ਗੱਲ ਰਹੀ, ਇਹਨੂੰ ਸਵਾ ਕਿੱਲਾ ਪੈਲੀ ਆਉਂਦੀ ਸੀ, ਬਾਬਾ ਜੀ ਦੀ ਪੈਲੀ ਸਵਾ ਕਿੱਲਾ ਸੀ ਬਾਬੇ ਮੂਲਾ ਹੋਣਾ ਦੀ, ਉਹ ਇਹਨਾਂ ਵੇਚ ਕੇ ਉੱਥੇ ਆਪਸ ਵਿੱਚ ਵੰਡੀ ਹੈ, ਮੈਨੂੰ ਪਤਾ ਵਾ। ਬਾਕੀ ਇਹਨਾਂ ਦੀ ਪੈਲੀ ਦਾ ਕੋਈ ਪਤਾ ਨਹੀਂ ਜੀ ਇਹਨੇ ਵੇਚੀ ਕਿੱਥੇ ਆ, ਕਿੱਥੇ ਖਾਧੀ, ਇੱਥੇ ਤਾਂ ਕੁਝ ਲੱਗਾ ਨਹੀਂ ਜੀ।
ਹੂੰ
ਇੱਥੇ ਜੋ ਗੁਰੂ ਘਰ ਦੀਆਂ ਪਹਿਲਾਂ ਇਮਾਰਤਾਂ ਬਣੀਆਂ ਨੇ ਉਹੀ ਨੇ ਜੀ ਅੱਜ ਵੀ।
ਹੂੰ ਤੇ ਤੁਸੀਂ ਬਾਈ ਲਗਾਤਾਰ ਸੇਵਾ ਇੱਥੇ ਨਿਭਾ ਰਹੇ ਹੋ ਕਈ ਸਾਲਾਂ ਤੋਂ, ਤੇ ਤੁਹਾਨੂੰ ਪਤਾ ਹੋਵੇਗਾ ਵੀ ਫਿਰ ਇੱਥੇ ਜਿਹੜਾ ਉਹ ਸਾਰਾ ਪ੍ਰਬੰਧ ਆ ਉਹ ਕਿਵੇਂ ਚੱਲਦਾ ਵਾ।
ਹਾਂਜੀ ਹਾਂਜੀ
ਜਿਵੇਂ ਹੁਣ ਇੱਥੇ ਡੰਗਰ ਵੀ ਹੈਗੇ ਨੇ ਗੁਰੂ ਘਰ ਦੇ ਵਿੱਚ, ਉਹ ਡੰਗਰ ਗੁਰੂ ਘਰ ਦੇ ਨੇ ਜਾਂ ਪਰਸਨਲ ਨੇ ਉਹਨਾਂ ਦੇ?
ਹਾਂਜੀ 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 ਹਾਂਜੀ। ਨਹੀਂ ਨਹੀਂ ਜੀ, ਗੁਰੂ ਘਰ ਦੇ ਨੇ ਜੀ। ਗੁਰੂ ਘਰ ਦੀਆਂ ਸੈਂਤੀ ਅਠੱਤੀ ਮੱਝਾਂ ਸੀ ਜਿਹੜੀਆਂ ਵਿੱਚੋਂ ਵੇਚ ਦਿੱਤੀਆਂ ਗਈਆਂ, ਇਹਨਾਂ ਇਹਨਾਂ ਨੇ ਵੇਚੀਆਂ ਜੀ, ਬਾਈ ਤੇਈ ਮੱਝਾਂ ਵੇਚੀਆਂ ਨੇ।
ਓਕੇ, ਇਹਨਾਂ ਨੇ ਵੇਚੀਆਂ, ਉਹਦਾ ਕੋਈ ਹਿਸਾਬ ਕਿਤਾਬ?
ਹਾਂ, ਕੋਈ ਹਿਸਾਬ ਕਿਤਾਬ ਨਹੀਂ ਜੀ।
ਓਕੇ, ਇਹ ਤੁਹਾਡੇ ਕੋਲ ਪ੍ਰੂਫ ਹੈਗਾ ਕਿ ਉਹਨਾਂ ਮੱਝਾਂ ਵੇਚੀਆਂ?
ਹਾਂਜੀ, ਤੇ ਨਹੀਂ ਜੀ, ਮੈਂ ਖੁਦ ਪ੍ਰੂਫ ਹੈ ਜੀ।
ਅੱਛਾ, ਤੇ ਫਿਰ ਉਦੋਂ ਤੁਸੀਂ ਆਵਾਜ਼ ਚੱਕੀ ਸੀ ਇਹ ਗੱਲ ਦੀ?
ਹਾਂਜੀ, ਪਰ ਉਹ ਪਰ ਬਾਬਾ ਬਾਬਾ ਜੀ ਇਸੇ ਗੱਲ ਦਾ ਇੱਕ ਵਾਰ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਪੰਦਰਾਂ ਸੋਲਾਂ 'ਚ ਹੀ ਆਇਆ ਸ਼ੇਰ ਸੋਂ, ਪਹਿਲਾਂ ਨਹੀਂ ਆਇਆ, ਇਹਨੂੰ ਸੱਤ ਅੱਠ ਨੌ ਸਾਲ ਹੀ ਹੋਏ ਆਇਆ ਨੂੰ।
ਅੱਛਾ ਜੀ।
ਹਾਂਜੀ, ਜ਼ਿਆਦਾ ਸਮਾਂ ਨਹੀਂ ਇਹਨੂੰ ਹੋਇਆ। ਉਦੋਂ ਇਹ ਆਉਂਦੇ ਹੀ ਨੇ ਰੌਲਾ ਪਾਇਆ, ਪਰ ਉਹ ਸੰਗਤ ਨੇ ਵਿਰੋਧ ਕੀਤਾ ਇਸ ਗੱਲ ਦਾ।
ਹੂੰ ਹੂੰ
ਫਿਰ ਅਸੀਂ ਨਹੀਂ ਸਾ ਚਾਹੁੰਦੇ ਵੀ ਇਹ ਅੱਜ ਜਿਹੜਾ ਅੱਜ ਹਾਲਾਤ ਬਣ ਗਏ ਨੇ ਬਣ ਜਾਣ।
ਅੱਛਾ ਜੀ। ਤੇ ਬਾਬਾ ਜੀ, ਜਿਵੇਂ ਤੁਸੀਂ ਕਹਦਾ ਕਿ ਅੱਜ ਹਾਲਾਤ ਜਿਹੜੇ ਬਣੇ ਆ ਨਹੀਂ ਬਣਨ ਦੇਣਾ ਚਾਹੁੰਦੇ ਸੀ, ਤੇ ਇਹਦੇ ਲਈ ਫਿਰ ਹੁਣ ਜ਼ਿੰਮੇਵਾਰ ਕਿਹਨੂੰ ਠਹਿਰਾਉਂਦੇ ਨੇ? ਜਿਹੜੇ ਇਹ ਹਾਲਾਤ ਬਣੇ ਇਹਦੇ ਲਈ ਜ਼ਿੰਮੇਵਾਰ ਕੌਣ ਹੋਇਆ ਫਿਰ?
ਵੇ ਵੇਖੋ ਜੀ, ਇਹੀ ਜ਼ਿੰਮੇਵਾਰ ਨੇ ਜੋ ਸੰਗਤ ਦੀ ਨਹੀਂ ਆਪਾਂ ਮੰਨਣੀ, ਇਲਾਕੇ ਦੀ ਨਹੀਂ ਮੰਨਣੀ, ਨਗਰ ਦੀ ਨਹੀਂ ਮੰਨਣੀ, ਜਿਹਨਾਂ ਦਿਨ ਰਾਤ ਸੇਵਾਵਾਂ ਕੀਤੀਆਂ ਨੇ ਉਹਨਾਂ ਦੇ ਨਾਲ ਕੋਈ ਆਪਾਂ ਸਾਂਝ ਨਹੀਂ ਕਰਨੀ, ਉਹਨਾਂ ਨਾਲ ਕੋਈ ਗੁਰਮਤਾ ਨਹੀਂ ਰੱਖਣਾ।
ਹੂੰ ਹੂੰ ਅੱਛਾ, ਇਲਾਕੇ ਦੇ ਵਿੱਚ ਨਹੀਂ ਵਿਚਰੇ ਤੁਹਾਡੇ ਤੁਹਾਡਾ ਕਹਿਣਾ?
ਹਾਂਜੀ, ਨਹੀਂ ਜੀ ਨਹੀਂ, ਕੋਈ ਗੱਲ ਨਹੀਂ ਜੀ ਇਹੋ ਜਿਹੀ।
ਅੱਛਾ ਜੀ। ਤੇ ਮੈਂ ਉਹੀ ਤੁਹਾਨੂੰ ਜਿਹੜਾ ਪੁੱਛ ਰਿਹਾ ਸੀ ਕਿ ਜਦੋਂ ਤੁਸੀਂ ਸੇਵਾ ਕਰ ਰਹੇ ਸੀ ਇੱਥੇ ਲਗਾਤਾਰ ਨਿਰੰਤਰ ਸੇਵਾ ਕਰ ਰਹੇ ਸੀ, ਜਿਵੇਂ ਤੁਸੀਂ ਮੱਝਾਂ ਦਾ ਵੀ ਦੱਸ ਦਿੱਤਾ ਕਿ ਮੱਝਾਂ ਦੇ ਵਿੱਚ ਵੀ, ਇਸ ਤੋਂ ਇਲਾਵਾ ਹੋਰ ਇੱਥੇ ਕਿਹੜੀਆਂ ਕਿਹੜੀਆਂ ਜਿਹੜੀਆਂ ਉਹ ਆਮਦਨ ਦਾ ਸਾਧਨ ਸੀ ਜਿਹੜਾ ਮਤਲਬ ਕਿ ਇੱਦਾਂ ਆ ਰਿਹਾ ਸੀ? ਦੂਜੇ ਬੰਨੇ ਇਹਨਾਂ ਦਾ ਇਹ ਕਹਿਣਾ ਸੀ ਕਿ ਸਾਡੇ ਬਾਬਾ ਜੋਗਿੰਦਰ ਸਿੰਘ ਜੀ ਜਿਹੜੇ ਗੱਦੀ 'ਤੇ ਇੱਥੇ ਮੁੱਖ ਸੇਵਾਦਾਰ ਸਨ, ਉਹਨਾਂ ਦੀ ਕਹਿੰਦੇ ਵੀ ਇਹਨਾਂ ਨੇ ਇੱਕ ਦਿਨ ਪਾਣੀ ਦਾ ਗਲਾਸ ਨਹੀਂ ਫੜਾਇਆ ਤੇ ਅਸੀਂ ਉਹਨਾਂ ਦੀ ਮਰਦੇ ਦਮ ਤੱਕ ਸੇਵਾ ਕੀਤੀ, ਬਹੁਤ ਜ਼ਿਆਦਾ ਵੀ ਬਿਮਾਰ ਸੀ ਉਹ, ਤੇ ਉਹ ਉਹ ਕੀ ਗੱਲ ਆ?
ਵੇਖੋ ਜੀ, ਇਹ ਜੋ ਮਰਜ਼ੀ ਆਖੀ ਜਾਣ, ਜਦੋਂ ਬਾਬੇ ਜੋਗਿੰਦਰ ਸਿੰਘ ਇਹਨਾਂ ਆਉਣ ਤੋਂ ਪਹਿਲਾਂ ਸਾਡੇ ਕੋਲ ਸੀ ਨਾ, ਸੇਵਾਵਾਂ ਨਿਭਾਉਂਦੇ ਰਹੇ। ਦੁਬਾਰਾ ਜਦੋਂ ਇਹਨਾਂ ਕੋਲ ਆ ਗਿਆ ਤਾਂ ਨਿੱਤ ਕਲੇ ਹੁੰਦੀ ਸੀ ਇਹਨਾਂ ਦੀ, ਨਿੱਤ ਲੜਦਾ ਸੀ। ਇਹਨੇ ਨਵੇਂ ਤੋਂ ਨਵਾਂ ਹਥਿਆਰ ਲੈਣਾ, ਇਹਨੇ ਆਖਣਾ ਮੈਨੂੰ ਮਾਇਆ ਚਾਹੀਦੀ, ਉਹ ਦੁਖੀ ਹੋਇਆ ਬੈਠਾ ਸੀ।
ਇਹ ਬਾਬਾ ਜੋਗਿੰਦਰ ਸਿੰਘ ਜੀ।
ਬਾਬਾ ਜੋਗਿੰਦਰ ਸਿੰਘ।
ਅੱਛਾ, ਤੁਹਾਡੇ ਕੋਲ ਕੋਈ ਦੁਖੜਾ ਫਰੋਲਿਆ ਉਹਨਾਂ ਨੇ?
ਹਾਂ, ਸਭ ਰੋਲੇ ਜੀ, ਇਹਨਾਂ ਨੂੰ ਪਤਾ ਇਹਨਾਂ ਨੂੰ।
ਕੀ ਕਹਿੰਦੇ ਹੁੰਦੇ ਸੀ?
ਉਹ ਤੇ ਇੰਨੇ ਦੁਖੀ ਸੀ ਵੀ ਉਹਨੇ ਵੀ ਆਪਦੀ ਮਨ ਮਰਜ਼ੀਆਂ ਕਰਦਾ, ਹਥਿਆਰ ਤਿੰਨ ਤਿੰਨ ਚਾਰ ਚਾਰ ਲੱਖ ਦਾ ਰੱਖਣਾ, ਮੁੰਡਿਆਂ ਨਾਲ ਸਾਂਝਾ, ਚਲੋ ਰਹਿਣ ਅਸੀਂ ਤਾਂ ਸਦਾ ਨੇ ਰਹਿਣ।
ਹੂੰ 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 ਅੱਛਾ, ਮਤਲਬ ਕਿ ਫਿਰ ਇੱਕ ਉਹਨਾਂ ਨੇ ਇਹ ਵੀ ਸ਼ਬਦ ਵਰਤਿਆ ਕਿ ਵੀ ਜਿਹੜੇ ਉੱਥੇ ਜਿਹੜੀ ਆ ਤੁਹਾਡੀ ਧਿਰ ਨੂੰ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਸ਼ਰਾਬੀ, ਸਮੈਕੀਏ ਤੇ ਅਯਾਸ਼ ਬੰਦੇ ਨੇ, ਜੇਕਰ ਇਹ ਗਿਰੇ ਤੇ ਕਾਬਜ਼ ਹੁੰਦੇ ਨੇ ਤਾਂ ਗੁਰੂ ਘਰ ਦੇ ਵਿੱਚ ਜਿਹੜੀਆਂ ਔਰਤਾਂ, ਬੀਬੀਆਂ, ਭੈਣਾਂ ਦਾ ਆਉਣਾ ਜਿਹੜਾ ਵਾ ਉਹ ਮੁਸ਼ਕਲ ਹੋ ਜਾਏਗਾ।
ਹਾਂ ਵੇਖੋ ਜੀ, ਇਹਨਾਂ ਦੇ ਡੋਪ ਟੈਸਟ ਕਰਾ ਲਓ ਤੇ ਮੇਰਾ ਵੀ ਕਰਾ ਲਓ, ਉਹਦਾ ਵੀ ਕਰਾ ਲਓ, ਸੰਗਤ ਦੀ ਤਾਂ ਦੂਰ ਦੀ ਗੱਲ ਆ, ਤੁਹਾਨੂੰ ਆਪੇ ਸਾਹਮਣੇ ਆ ਜਾਊਗਾ।
ਅੱਛਾ ਜੀ, ਓਕੇ।
ਇਲਜ਼ਾਮ ਲਾਉਣ ਦੀ ਕੀ ਲੋੜ ਆ? ਉਹਨੂੰ ਵੀ ਖਿਲਾਰ ਲਓ, ਮੈਨੂੰ ਵੀ ਖਿਲਾਰ, ਡੋਪ ਟੈਸਟ ਕਰਾ ਲਓ ਵੀ ਕਿਹਦੇ ਚੋਂ ਕੀ ਨਿਕਲਦਾ।
ਇਹ ਹੁਣ ਤੁਸੀਂ ਡੋਪ ਟੈਸਟ ਦੀ ਗੱਲ ਕਰ ਰਹੇ ਹੋ, ਮਗਰ ਉਹ ਭੱਜਿਓ ਨਾ ਇਸ ਗੱਲ ਤੋਂ ਜੀ ਅਸੀਂ ਇਹ ਇਹ ਕਿਉਂਕਿ ਇਹ ਜਿਹੜੀ ਹੁਣ ਤੁਹਾਡੀ ਗੱਲ ਆ ਇਹ ਪੂਰੀ ਦੁਨੀਆ ਦੇ ਵਿੱਚ ਜਾਣੀ ਹੈ, ਨਾ ਕਿ ਇਕੱਲੇ ਪੰਜਾਬ ਦੇ ਵਿੱਚ।
ਨਹੀਂ ਜੀ ਨਹੀਂ, ਆਪਾਂ ਹਾਂਜੀ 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 ਬਿਲਕੁਲ,
ਹੋ ਸਕਦਾ ਭਗਵੰਤ ਮਾਨ ਸਾਹਿਬ ਤੱਕ ਵੀ ਵੇਖਣੇ ਇਸ ਵੀਡੀਓ ਨੂੰ।
ਕੋਈ ਆਪਾਂ ਤਿਆਰ ਬਰ ਤਿਆਰ ਹੈ ਜੀ।
ਓਕੇ, ਹੁਣ ਕੀ ਅਪੀਲ ਕੀ ਕਰਦੇ ਹੋ ਸੰਗਤ ਨੂੰ, ਸੰਗਤ ਤੋਂ ਕੀ ਚਾਹੁੰਦੇ ਹੋ?
ਹਾਂਜੀ, ਸੰਗਤ ਦਾ ਨਾਲ ਹੈ ਜੀ, ਹਰ ਪੱਖੋਂ ਹੀ ਨਾਲ ਆ।
ਨਹੀਂ ਨਹੀਂ ਤੁਸੀਂ ਕੀ ਅਪੀਲ ਕਰਦੇ ਹੋ ਵੀ ਸੰਗਤ ਤੁਹਾਡਾ ਕਿਸ ਤਰ੍ਹਾਂ ਸਹਿਯੋਗ ਕਰੇ ਜਾਂ ਕਿਵੇਂ ਸੰਗਤ ਨੂੰ ਕੀ ਅਪੀਲ ਕਰਨੀ ਚਾਹੋਗੇ ਤੁਸੀਂ ਇਸ ਮੁੱਦੇ ਨੂੰ ਲੈ ਕੇ ਵੀ ਜਿਹੜਾ ਵਾ ਇਹ ਵਿਵਾਦ ਵਾ ਇਹ ਜ਼ਿਆਦਾ ਨਾ ਵਧੇ ਤੇ ਇੱਥੇ ਹੀ, ਕਿਉਂਕਿ ਜਿੰਨਾ ਵਧੂਗਾ ਆਪਣੀ ਸਿੱਖ ਕੌਮ ਦੀ ਉਨੀ ਹੀ ਜਿਹੜੀ ਉਹ ਬਦਨਾਮੀ ਹੁੰਦੀ ਹੈ ਇਸ ਚੀਜ਼ ਦੇ ਵਿੱਚ, ਵੀ ਇੱਥੇ ਹੀ ਠੱਪ ਹੋ ਜਾਵੇ ਗੱਲ ਜਿਹੜੀ ਤਾਂ ਨਾ ਜਾਵੇ ਤੇ ਇੱਥੋਂ ਆਪਣਾ ਜਿਹੜਾ ਮਸਲਾ ਸੁਲਝ ਜਾਵੇ, ਉਹਦੇ ਲਈ ਕੀ ਜਿਹੜਾ ਉਹ ਸੰਦੇਸ਼ ਦੇਣਾ ਚਾਹੋਗੇ?
ਸੰਗ ਹਾਂਜੀ ਹਾਂਜੀ ਤੇ ਸੰਗਤ ਨੂੰ ਇਹੋ ਸੰਦੇਸ਼ ਹੈ ਜੀ, ਬਾਣੀ ਪੜ੍ਹੀਏ, ਨਾਮ ਜਪੀਏ, ਆਪਾਂ ਨਿਮਰਤਾ ਰੱਖਣੀ ਹੈ, ਕਿਸੇ ਨਾਲ ਲੜਨਾ ਨਹੀਂ, ਕਿਸੇ ਨਾਲ ਝਗੜਨਾ ਨਹੀਂ, ਸਤਿਕਾਰ ਹੀ ਕਰਨਾ ਜਿੰਨਾ ਹੋ ਸਕੇ।
ਓਕੇ, ਠੀਕ ਹੈ।
ਹਾਂਜੀ,
ਤੇ ਉਹ ਬਈ ਤੁਹਾਡਾ ਅੱਜ ਮੈਂ ਮੈਂ ਰਹਿ ਗਿਆ ਪੁੱਛਣਾ, ਤੁਹਾਡਾ ਜੱਦੀ ਪਿੰਡ ਕਿਹੜਾ ਸੀ?
ਜੱਦੀ ਪਿੰਡ ਮੇਰਾ ਮਹਿਮਾ ਹੈ ਜੀ।
ਮਹਿਮਾ, ਜ਼ਿਲ੍ਹਾ ਫਿਰੋਜ਼ਪੁਰ ਤੋਂ।
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਠੀਕ ਹੈ ਜੀ। ਇੱਥੇ ਹੋਰ ਵੀ ਕਈ ਸਿੰਘ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਗੁਰਦੇਵ ਸਿੰਘ ਜੀ।
ਤੇ ਭਾਈ ਸਾਹਿਬ ਜੀ, ਤੁਸੀਂ ਜਿਹੜੇ ਬਾਬਾ ਜੀ ਨੇ ਗੱਲਾਂ ਕਹੀਆਂ ਸਾਰੀਆਂ, ਉਹਨਾਂ ਦੇ ਨਾਲ ਸਹਿਮਤ ਹੋ? ਸਹੀ ਕੀ ਗੱਲਾਂ ਕੀਤੀਆਂ ਬਾਬਾ ਜੀ ਨੇ?
ਹਾਂਜੀ ਵਾਹਿਗੁਰੂ ਜੀ, ਅਸੀਂ ਬਾਬੇ ਮਨਜੀਤ ਸਿੰਘ ਨਾਲ ਬਿਲਕੁਲ ਸਹਿਮਤ ਹਾਂ ਜੀ। ਇਹ ਇੱਥੇ ਸੇਵਾ ਕਰਦੇ ਨੇ, ਗੁਰੂ ਘਰ ਦੀ ਤਨੋ ਮਨ ਹੋ ਕੇ ਸੇਵਾ ਕਰਦੇ ਨੇ। ਇਹਨਾਂ ਨਾਲ ਸਾਰੀ ਸੰਗਤ ਤੇ ਸਾਰਾ ਇਲਾਕਾ ਇਹਨਾਂ ਨਾਲ ਸਹਿਮਤ ਆ। ਮਤਲਬ ਜੋ ਵੀ ਇੱਥੇ ਸੇਵਾ ਦਰਬਾਰ ਦੀ, ਸਾਰੀ ਸੇਵਾ ਦਰਬਾਰ ਦੀ ਤੜਕੇ ਦੋ ਵਜੇ ਉੱਠ ਕੇ ਤੇ ਸਾਰੀ ਸੇਵਾ ਜਿਹੜੀ ਹੈ ਸਾਂਭ ਸੰਭਾਲ ਆਪ ਕਰਦੇ ਆ। ਉਹ ਮਤਲਬ ਇੱਥੇ ਹੋਣ ਦੇ ਬਾਵਜੂਦ ਵੀ ਸੇਵਾ ਨਹੀਂ ਉਹ ਕਰਦੇ ਰਹੇ ਜੀ ਇੱਥੇ।
ਇੱਕ ਮਿੰਟ ਬਾਬਾ ਜੀ, ਬਾਬਾ ਜੀ ਉਹ ਕਰਨ ਮੈਂ ਕਿਹਾ ਬਾਬਾ ਜੀ ਇੱਕ ਸਵਾਲ ਮੈਂ ਭੁੱਲ ਗਿਆ ਸੀ। ਉਹਨਾਂ ਦਾ ਇਹ ਕਹਿਣਾ ਸੀ ਕਿ ਬਾਬਾ ਜੀ ਇੱਥੇ ਗ੍ਰੰਥੀ ਸਿੰਘ ਦੀ ਤਨਖਾਹ ਲੈਂਦੇ ਰਹੇ ਆ ਤੇ ਉਹਨਾਂ ਨੇ ਲੇਜ਼ਰ ਵੀ ਦਿਖਾਈ ਆ ਜਿਹਦੇ ਵਿੱਚ ਤੁਹਾਡੇ ਤਨਖਾਹ ਨੂੰ ਸਾਹਮਣੇ ਸਾਈਨ ਹੋਏ ਆ।
ਇਹ ਤਾਂ ਗੁਰੂ ਸਾਹਿਬ ਵੀ ਜਾਣਦੇ ਆ ਜੀ, ਜਦੋਂ ਕਿਸੇ ਦੇ ਘਰੇ ਮੈਂ ਜਾ ਕੇ ਸੁਖਮਨੀ ਸਾਹਿਬ ਕਰਨਾ ਜਾਂ ਕੋਈ ਪਹਿਰਾ ਕਰਨਾ ਨਾ, ਤੇ ਇਹ ਬਕਾਇਦਾ ਮੇਰੀ ਜਿਹੜੀ ਭੇਟਾ ਆਉਂਦੀ ਉਹ ਵੀ ਚੁੱਕ ਲੈਂਦਾ ਹੁੰਦਾ ਸੀ।
ਮੱਥਾ ਟੇਕੇ ਤੇ ਚੁੱਕਣੀ ਚੁੱਕਣੀ ਜਿਹੜੀ ਰੁਮਾਲੇ ਸਾਹਿਬ ਦਰਸ਼ਨੀ ਭੇਟਾ ਵੀ ਮੇਰੇ ਕੋਲ ਬਕਾਇਦਾ ਇਸਦੇ ਸਬੂਤ ਨੇ, ਸਿੰਘ ਨੇ ਮੇਰੇ ਕੋਲ, ਸੰਗਤ ਵੀ ਇਸ ਗੱਲ ਦੇ ਵਿੱਚ ਹੈਗੀ ਜਿਹਨਾਂ ਨੇ ਚੁੱਕਦਾ ਰਿਹਾ।
ਜਿਹੜੀ ਆਪਣੀ ਦਰਸ਼ਨੀ ਦਰਸ਼ਨੀ ਭੇਟਾ ਹੁੰਦੀ ਹੈ ਜੀ। ਓਕੇ, ਇਹ ਗਵਾਹੀ ਦੇ ਸਕਦਾ ਕੋਈ ਤੁਹਾਡੇ?
ਬਿਲਕੁਲ ਜੀ,
ਓਕੇ, ਮਤਲਬ ਕਿ ਇਹ 'ਚੋਂ ਤਨਖਾਹ, ਤੁਸੀਂ ਇਹ ਗੱਲ ਹੈ ਗੁਰੂ ਘਰ ਦੇ ਵਿੱਚ ਬੈਠੇ ਹੋ ਤੁਸੀਂ, ਤਨਖਾਹ ਨਹੀਂ ਲਈ ਕੋਈ ਵੀ?
ਤਨਖਾਹ ਦਾ ਦੇਣ ਦੀਆਂ ਦੂਰ ਦੀਆਂ ਗੱਲਾਂ ਜੀ, ਇਹ ਬਕਾਇਦਾ ਹਾਂ ਹਾਂ ਬਿਲਕੁਲ ਹੀ ਬਕਾਇਦਾ ਮੇਥੋਂ ਇਹ ਮੈਨੂੰ ਸੰਗਤ ਮਾਇਆ ਦਿੰਦੀ ਸੀ।
ਹੂੰ
ਇਹਦੀ ਗੱਡੀ ਦੀਆਂ ਕਿਸ਼ਤਾਂ ਉਹ ਸਿੰਘ ਚੜ੍ਹਾਈ ਕਰ ਗਿਆ, ਜਸਵੀਰ ਸਿੰਘ ਲਾਂਗਰੀ ਸੀ, ਪੰਦਰਾਂ ਹਜ਼ਾਰ ਰੁਪਇਆ ਮੈਂ ਕਿਸ਼ਤ ਦੀ ਗੱਡੀ ਦੀ ਤਰਵਾਈ।
ਹੂੰ ਹੂੰ ਓਕੇ,
ਫਿਰ ਇਹਦੀ ਭੂਆ ਰੱਖੜੀ ਬੰਨਣ ਆਈ, ਇਹਨੇ ਮੇਥੋਂ ਦੋ ਹਜ਼ਾਰ ਰੁਪਇਆ ਲਿਆ ਵੀ ਮੈਂ ਰੱਖੜੀ ਬੰਨਣੀ। ਇਹ ਤਾਂ ਮੇਥੋਂ ਮਾਇਆ ਲੈਂਦਾ ਰਿਹਾ, ਇਹ ਮੈਨੂੰ ਤਨਖਾਹ ਹੀ ਨਹੀਂ ਕਿੱਥੋਂ ਦੇਣੀ, ਤੇ ਨਾਲੇ ਮੈਂ ਤਨਖਾਹੀਆ ਹੁੰਦਾ ਫਿਰ ਇਹਨਾਂ ਅੱਗੇ ਖਲੋ ਸਕਦਾ ਸੀ।
ਹੂੰ, ਠੀਕ ਹੈ ਜੀ।
ਹਾਂ।
ਹਾਂਜੀ ਬਾਈ ਸਾਹਿਬ ਜੀ, ਤੁਸੀਂ ਦੱਸੋ ਜਿਹੜੀ ਆਪਣੀ ਗੱਲ ਚੱਲ ਰਹੀ ਕਿ ਬਾਬਾ ਜੀ ਜੋ ਗੱਲਾਂ ਕੀਤੀਆਂ ਸਹਿਮਤ ਹੋ ਨਾਲ ਉਹਨਾਂ ਦੇ?
ਹਾਂਜੀ ਹਾਂਜੀ, ਬਿਲਕੁਲ ਸਹਿਮਤ ਹਾਂ ਜੀ, ਸਾਰੀ ਸੰਗਤ ਸਹਿ ਸਹਿਮਤ ਹੈ ਜੀ ਸਾਰੀ।
ਤੇ ਹੁਣ ਸਾਰੀ ਗੱਲਬਾਤ ਤੇ ਚਲੋ ਵਾਰ-ਵਾਰ ਆਪਾਂ ਨਾ ਦੁਹਰਾਈਏ, ਸਾਰੇ ਜਾਣੇ ਸੰਗਤ ਨੂੰ ਵੀ ਪਤਾ ਸਾਰੀ ਗੱਲਬਾਤ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਮਸਲਾ ਜਿਹੜਾ ਵਾ ਉਹ ਕਿਵੇਂ ਸੁਲਝਣਾ ਚਾਹੀਦਾ, ਕਿਹੜਾ ਸਹੀ ਉੱਤਰਾਅਧਿਕਾਰੀ ਕਿਹੜਾ ਮੰਨਦੇ ਹੋ ਤੁਸੀਂ?
ਅਸੀਂ ਤਾਂ ਸਹੀ ਜੀ ਬਾਬੇ ਮਨਜੀਤ ਸਿੰਘ ਨੂੰ ਉੱਤਰਾਧਿਕਾਰੀ ਮੰਨਦੇ ਹਾਂ ਜੀ।
ਹੂੰ
ਜਿਹੜੀਆਂ ਗੱਲਾਂ ਤੁਸੀਂ ਪਹਿਲਾਂ ਵੀ ਕੀਤੀਆਂ ਦੁਬਾਰਾ ਕਰਨ ਦੀ ਲੋੜ ਨਹੀਂ। ਇੱਥੇ ਜਿਹੜਾ ਨਸ਼ੇ ਵਾਲਾ ਬੰਦਾ ਬਲੈਕ ਕਰਦਾ ਵਾ, ਫੀਮ ਵੇਚਦਾ ਵਾ ਜਾਂ ਕੁਝ ਹੋਰ ਕਰਦਾ ਵਾ, ਮਤਲਬ ਇੱਥੋਂ ਪੋਸਟ ਵੀ ਜੋਗਿੰਦਰ ਦੇ ਹੁੰਦਿਆਂ ਪੋਸਟ ਵੀ ਫੜਿਆ ਗਿਆ ਹੋਊ ਬਗਾਨਿਆਂ ਦੇ ਬੰਦਿਆਂ ਦੇ ਪਾ ਕੇ, ਉਸ ਤੋਂ ਹੀ ਇੱਥੇ ਨਸ਼ੇ ਦਾ ਕੰਮ ਚੱਲਦਾ।
ਹੂੰ ਹੂੰ
ਜਿਹੜੀਆਂ ਉਹਨਾਂ ਗੱਲਾਂ ਕੀਤੀਆਂ ਧੀਆਂ ਭੈਣਾਂ ਨਹੀਂ ਜਾਂਦੀਆਂ, ਸਾਡੇ ਸਾਹਮਣੇ ਸੰਗਤ ਬੈਠੀ ਆ, ਅਸੀਂ ਆਪ ਇਹ ਗੱਲ ਕਰਦੇ ਹਾਂ ਵੀ ਧੀਆਂ ਭੈਣਾਂ ਜਿਹੜੇ ਨਸ਼ਈ ਕੋਲ ਆਉਣਗੀਆਂ ਜਾਂ ਬਦਮਾਸ਼ ਬੰਦੇ ਉਹਨਾਂ ਕੋਲ ਆਉਣਗੀਆਂ ਕਿ ਜਿਹੜੇ ਸਹੀ ਬੰਦੇ ਇੱਥੇ ਸੇਵਾ ਕਰਦਾ ਬਾਬਾ ਮਨਜੀਤ ਸਿੰਘ ਉੱਥੇ ਆਉਣਗੀਆਂ।
ਹੂੰ ਹੂੰ
ਮੱਥਾ ਟੇਕਣ ਤੋਂ ਤਾਂ ਅੱਗੇ ਇਹਨਾਂ ਰੋਕਿਆ, ਨਾ ਕੋਈ ਇੱਥੇ ਵੜਦਾ, ਧੀ ਭੈਣ ਸਾਡੀ ਜਾਂਦੀ ਮੱਥਾ ਟੇਕ ਕੇ ਘਰ ਨੂੰ ਚਲੇ ਜਾਂਦੇ ਆ, ਨਾ ਇੱਥੇ ਸੇਵਾ ਚੱਲਦੀ, ਨਾ ਇੱਥੇ ਕੋਈ ਲੰਗਰ ਦਾ ਪਾਣੀ ਦਾ ਪ੍ਰਬੰਧ ਆ। ਉਹ ਲੰਗਰ ਪਾਣੀ ਵੀ ਹਟਿਆ ਸਾਰਾ ਕੁਝ।
ਹੂੰ
ਅਤੇ ਇਹ ਮਤਲਬ ਇਹ ਜਿਹੜਾ ਗੁਰਦੁਆਰਾ ਸਾਹਿਬ ਆ ਬਾਬੇ ਜੋਗਿੰਦਰ ਸਿੰਘ ਦੇ, ਇਹ ਪਹਿਲਾਂ ਦੀਆਂ ਇਮਾਰਤਾਂ ਬਣੀਆਂ ਜੀ। ਅਸੀਂ ਨਾਲ ਖੁਦ ਸੇਵਾ ਕਰਾਈ, ਸਾਡੇ ਫਾਦਰ ਹੋਣਾ ਕਰਾਈ ਆ। ਆਹ ਇਲਾਕਾ ਸਾਡਾ ਨਗਰ ਜਿੰਨਾ ਬੈਠਾ, ਸੰਗਤਾਂ ਬੈਠੀਆਂ, ਇਹਨਾਂ ਨੇ ਕਰਾ ਕੇ ਇਹ ਮਤਲਬ ਜਿਹੜਾ ਵਾ ਗੁਰੂ ਘਰ ਦੀ ਇਮਾਰਤ ਜਿਹੜੀ ਤਿਆਰ ਕੀਤੀ ਆ।
ਤੇ ਤੁਸੀਂ ਗੁਰੂ ਘਰ ਦੀ ਇਮਾਰਤ ਦੀ ਗੱਲ ਕੀਤੀ ਆ, ਤੇ ਉਹਨਾਂ ਦਾ ਇਹ ਵੀ ਕਹਿਣਾ ਵਾ ਕਿ ਜਿਹੜੀ ਮੈਂ ਇੱਥੇ ਵੀ ਪੈਸੇ ਲਾਏ ਆ ਆਪਣੀ ਜ਼ਮੀਨ ਵੇਚ ਕੇ, ਉਹ ਗੱਲ ਕਿੰਨੀ ਕੁ ਸੱਚੀ ਆ?
ਬਿਲਕੁਲ ਸਰਾਸਰ ਝੂਠ ਹੈ ਜੀ। ਇਹ ਤਾਂ ਜਦੋਂ ਗੁਰਦੁਆਰਾ ਸਾਹਿਬ ਅਸੀਂ ਪਹਿਲਾਂ ਬਣਾਇਆ, ਇਹਨਾਂ ਨੂੰ ਤਾਂ ਪਤਾ ਹੀ ਨਹੀਂ, ਨਾ ਬਾਬੇ ਜੋਗਿੰਦਰ ਨੂੰ ਪਤਾ ਤੇ ਨਾ ਇਹਨਾਂ ਨੂੰ, ਇਹ ਆਏ ਹੀ ਨਹੀਂ ਇੱਥੇ। ਬਾਬਾ ਮੂਲਾ ਸਿੰਘ ਤਾਂ ਰਹਿੰਦਾ ਹੀ ਪਾਸੇ ਸੀ, ਘਰੇ ਰਹਿੰਦਾ ਨਹੀਂ ਸੀਗਾ। ਇਹ ਅਸੀਂ ਜਦੋਂ ਬਣਾ ਲਈ ਆ, ਉਦੋਂ ਬਾਅਦ ਬਾਬਾ ਜੋਗਿੰਦਰ ਸਿੰਘ ਜਦੋਂ ਇੱਥੇ ਆਇਆ, ਇਮਾਰਤਾਂ ਪਹਿਲਾਂ ਦੀਆਂ ਬਣੀਆਂ, ਜ਼ਮੀਨ ਤਾਂ ਇਹਨਾਂ ਨੇ ਕਿਤੇ ਹੁਣ ਵੇਚੀ, ਸਾਨੂੰ ਪਤਾ ਨਹੀਂ ਕਿੱਲਾ ਡੂਢ ਕਿੱਲਾ। ਇਹ ਵੇਖੋ ਜੀ, ਐਡੇ ਐਡੇ ਗੁਰਦੁਆਰੇ ਇੱਕ ਕਿੱਲੇ ਨਾਲ ਬਣਦੇ ਆ, ਇਹਨਾਂ ਕਿ ਕਿੰਨੀ ਕਰੋੜਾਂ ਰੁਪਈਆ ਲੱਗਾ ਇਹਨਾਂ ਦੇ ਇਮਾਰਤਾਂ ਦੇ ਉੱਤੇ। ਉਹ ਸੰਗਤ ਦਾ ਲੱਗਾ ਜੀ, ਨਗਰ ਦਾ ਲੱਗਾ, ਜ਼ਮੀਨਾਂ ਦਿੱਤੀਆਂ, ਸਾਰਾ ਕੁਝ ਕੀਤਾ ਵਾ। ਇਹ ਹੁਣ ਜਿਹੜਾ ਸਾਨੂੰ ਇਹ ਇੱਧਰ ਨਸ਼ਾਈ ਤੇ ਸ਼ਰਾਰਤੀ ਦੱਸਦਾ ਵਾ ਬੰਦਾ, ਇਹ ਇਨਸਾਨ ਸ਼ੇਰ ਸਿੰਘ, ਇਹ ਹੁਣ ਦੋ ਦੋ ਲੱਖ ਦਾ ਮੋਬਾਇਲ, ਹਥਿਆਰ ਇੰਨੇ ਇੰਨੇ ਲੈ ਕੇ ਰੱਖਦਾ ਤੇ ਗਲ ਵਿੱਚ ਪਾਏ ਤੇ ਸਾਰੀਆਂ ਸੰਗਤਾਂ ਨੂੰ ਵਿਖਾਉਂਦਾ। ਇਹ ਕਿੱਲੇ ਤੇ ਆ ਸਕਦੇ?
ਇਹ ਸਾਰਾ ਕੁਝ ਜਿਹੜਾ ਵਾ ਇਹਨਾਂ ਗਰਾਈਆਂ ਜੋ ਹੈਗੀਆਂ ਸਾਰੀਆਂ ਆਪ ਖਾ ਗਿਆ, ਇਲਜ਼ਾਮ ਸੰਗਤਾਂ ਤੇ ਲਾਉਂਦਾ। ਜੋ ਸੰਗਤਾਂ ਨੇ ਬਣਾਇਆ ਉਹ ਸੰਗਤਾਂ ਨੇ ਬਣਾਇਆ। ਜੋ ਸੱਚ ਬੋਲ ਰਹੇ ਆ, ਗੁਰੂ ਘਰ ਬੈਠੇ ਆ, ਸੱਚੀ ਗੱਲ ਰਹੇ ਨੇ ਤੇ ਨਿੱਕੀ ਜਿਹੀ ਵੀ ਗੱਲ ਝੂਠ ਹੋਵੇ ਤੇ ਸਾਡੀ ਡਿਬੇਟ ਕਰਾ ਲਓ, ਵਹਾ ਕੇ ਜਿੱਥੇ ਮਰਜ਼ੀ ਚਾਰ ਬੰਦੇ ਸੱਚੇ ਸੁੱਚੇ ਬਹਿ ਜਾਣ, ਅਸੀਂ ਡਿਬੇਟ ਕਰਕੇ ਦੱਸਾਂ।
ਤਿਆਰ ਹੋ ਆਹਮੋ ਸਾਹਮਣੇ ਬਹਿ ਕੇ ਡਿਬੇਟ, ਇੱਕ ਦੂਜੇ ਸਵਾਲਾਂ ਦੇ ਜਵਾਬ ਦੇਣ ਲਈ?
ਬਿਲਕੁਲ ਅਸੀਂ ਤਿਆਰ ਹਾਂ, ਸਾਨੂੰ ਸਾਡੇ ਸਵਾਲਾਂ ਦੇ ਜਵਾਬ ਦੇ ਦੇਣ ਤੇ ਅਸੀਂ ਜੋ ਕਹੋਗੇ ਉਹ ਤੁਹਾਡੀ ਮੰਨ ਲਾਂਗੇ।
ਮਤਲਬ ਕਿ ਉਹ ਆਪਾਂ ਵੀ ਉਸੇ ਤੇ ਵੀ ਚੱਲਾਂਗੇ ਜੇ ਨਾ ਗੱਲ ਨਿਬੜਦੀ ਦੀ।
ਹਾਂਜੀ, ਬਿਲਕੁਲ।
ਹਾਂਜੀ, ਤੇ ਹੋਰ ਕੀ ਕਹਿਣਾ ਚਾਹੋਗੇ ਲਾਸਟ ਦੇ ਉੱਤੇ, ਜਿਹੜੀ ਕੋਈ ਦਿਲ ਦੀ ਗੱਲ ਰਹਿ ਗਈ ਹੋਵੇ ਤੁਹਾਡੇ ਕਹਿਣ ਵਾਲੀ?
ਦਿਲ ਦੀ ਗੱਲ ਇਹੋ ਜੀ, ਅਸੀਂ ਤਾਂ ਬਾਤ ਇਹੋ ਜਾਣੇ ਸੰਗਤਾਂ ਸਾਰੀਆਂ ਇਸ ਗੱਲ ਤੇ ਕੁਝ ਆ ਵੀ ਇੱਥੋਂ ਜਿਹੜਾ ਇਹ ਬਦਮਾਸ਼ੀ ਸਾਨੂੰ ਕਹਿ ਰਿਹਾ ਬਦਮਾਸ਼ ਬੰਦਾ ਜਿਹੜਾ ਨਸ਼ਈ ਆ, ਉਹ ਸਾਡੇ ਤੇ ਇੱਥੇ ਰਹਿਣਾ ਨਹੀਂ ਚਾਹੀਦਾ। ਦੂਜੀ ਗੱਲ, ਸੰਗਤਾਂ ਨੇ ਗੁਰਦੁਆਰਾ ਬਣਾਇਆ ਤੇ ਮੌਲ ਸੰਗਤਾਂ ਹੀ ਇਹਦੀਆਂ ਹੱਕਦਾਰ ਆ। ਜ਼ਮੀਨਾਂ ਦੇ ਕੇ ਅਸੀਂ ਬਣਾਇਆ, ਕਿਸੇ ਦਾ ਅਸੀਂ ਇੱਥੋਂ ਲਿਆ ਨਹੀਂ, ਕੋਈ ਇੱਟ ਨਹੀਂ ਲਈ, ਕੋਈ ਪੈਸਾ ਨਹੀਂ ਲਿਆ ਨਹੀਂ ਗੱਲ।
ਇੱਕ ਨਾ ਇਹ ਜਿਹੜੀ ਸੰਗਤ ਬੈਠੀ ਹੈ ਇਸ ਵਕਤ, ਇਹ ਲੋਕਲ ਸੰਗਤ ਆ ਕਿ ਬਾਹਰੋਂ ਆਈ ਆ?
ਹਾਂਜੀ,
ਜਿਵੇਂ
ਇਹ ਕੁਛ ਤਾਂ ਸਾ ਜ਼ਿਆਦੀ ਨਗਰ ਦੀ ਹੈ ਜੀ, ਤੇ ਬਾਕੀ ਆਪਣੇ ਇਲਾਕੇ ਆ ਜੋਗੇ ਵਾਲਾ, ਕੁੱਸੂ ਵਾਲਾ ਮੋੜ, ਲਾਗੇ ਲਾਗੇ ਦੀਆਂ ਸਾਰੇ ਪਿੰਡਾਂ ਦੀਆਂ ਸੰਗਤਾਂ।
ਮਤਲਬ ਕਿ ਲੋਕਲ ਹੀ ਹੈ ਸੰਗਤ ਸਾਰੀ?
ਹਾਂ, ਲੋਕਲ, ਆਪਣੀ ਲੋਕਲ ਸੰਗਤ ਹੈ ਸਾਰੀ ਇੱਥੇ ਜੀ।
ਅੱਛਾ ਜੀ।
ਤੇ ਇਹ ਜਿਹੜਾ ਹੈਗਾ ਗੁਰਦੁਆਰਾ ਸਾਹਿਬ, ਇਹ ਸੰਗਤਾਂ ਦਾ ਸੰਗਤਾਂ ਦਾ ਹੀ ਰਹਿਣਾ ਜੀ। ਤੇ ਇੱਥੇ ਸੇਵਾ ਸੰਗਤਾਂ ਨੇ ਕਰਨੀ, ਨਗਰ ਨੇ ਕਰਨੀ ਆ, ਸਾਰੇ ਇਲਾਕੇ ਨੇ ਕਰਨੀ ਆ। ਤੇ ਇੱਥੇ ਜੋ ਵੀ ਤਿਲ ਫੁੱਲ ਗਾਂਹ, ਅਸੀਂ ਤਾਂ ਨੇ ਵੀ ਇੱਥੇ ਜਿਹੜਾ ਸੱਚ ਦਾ ਪਹਿਰਾ ਹੋਣਾ ਚਾਹੀਦਾ ਜੀ। ਇੱਥੇ ਝੂਠ ਦਾ ਪਹਿਰਾ ਨਾ ਚੱਲਣਾ ਤੇ ਨਾ ਹੀ ਚੱਲਣ ਦੇਣਾ ਜੀ। ਉਹ ਮਹਾਰਾਜ ਵੇਖਦਾ ਜੀ ਸਾਰਾ ਕੁਝ, ਉਹਨੇ ਕਰਾਉਣਾ ਸਾਰਾ ਕੁਝ, ਸੇਵਾ ਉਹਨੇ ਕਰਾਉਣੀ ਆਪਦੀ ਆਪ ਜੀ।
ਜੀ ਵਾਹਿਗੁਰੂ ਜੀ, ਨਾਮ ਕੀ ਹੈ ਜੀ ਆਪਣਾ ਤੇ ਪਿੰਡ ਕਿਹੜਾ ਜੀ?
ਮੇਰਾ ਨਾਮ ਮੁਖਤਿਆਰ ਸਿੰਘ ਜੀ, ਪਿੰਡ ਲਾਲੂ ਵਾਲਾ ਜੀ।
ਅੱਛਾ, ਇਸੇ ਨਗਰ ਦੇ ਰਹਿਣ ਵਾਲੇ ਹੋ।
ਹਾਂਜੀ ਹਾਂਜੀ।
ਤੇ ਇੱਥੇ ਜਿਹੜਾ ਬਾਬਾ ਮੂਲਾ ਸਿੰਘ ਜੀ ਸੇਵਾ ਨਿਭਾਉਂਦੇ ਰਹੇ ਆ, ਉਹ ਦੇਖਿਆ ਤੁਸੀਂ ਸਾਰਾ ਕੁਝ?
ਮੈਂ ਜੀ ਮੇਰੇ ਹੱਥੀਂ ਗੁਰਦੁਆਰਾ ਬਣਿਆ, ਮੈਂ ਨੱਬੇ ਨੱਬੇ ਤੋਂ ਲੈ ਕੇ ਸੇਵਾ ਕਰਨ, ਨੱਬੇ ਤੋਂ ਲੈ ਕੇ ਸੇਵਾ ਕਰਨਾ।
ਅੱਛਾ ਜੀ,
ਤੇ ਮੈਂ ਆਪਣੇ ਇਕਾਨਵੇਂ ਜਾ ਕੇ ਸਵਾ ਕਿੱਲਾ ਪੈਲੀ ਦਿੱਤੀ ਬਾਬਿਆਂ ਨੂੰ, ਆਪਦੇ ਪਾਰ ਬਣਾ ਲਈ, ਇੱਕ ਮੱਝ ਦਿੱਤੀ।
ਤੁਸੀਂ ਆਪਣੀ ਪੈਲੀ? ਓਕੇ।
ਫਿਰ ਅਸੀਂ ਬ- ਬਾਈਕ ਲੈਣੀ ਪਹਿਲੇ ਮਾਂਡੇ ਸੀ, ਹੈਗੀ ਤਾਂ ਕਬਜ਼ੇ ਦੀ ਸੀ, ਉਹ ਅਸੀਂ ਪੁੱਟੀ ਆ ਤੇ ਉਹ ਇਹ ਵੀ ਵੇਚ ਆਇਆ।
ਹੂੰ ਹੂੰ ਤੇ ਉਹ ਉਹ ਵੇਚ ਬਿਨਾਂ ਕਿਸੇ ਨੂੰ ਦੱਸਿਆ?
ਤੇ ਤਿੰਨ ਕਿੱਲੇ ਇੱਥੇ ਪੈਲੀ ਹੋਰ ਸੀ ਹਾਂ ਨਾਲ ਲਾਲੂ ਵਾਲੀ ਦੀ, ਉਹ ਵੀ ਉਹ ਵੀ ਨਹੀਂ ਵੇਚਤੀ, ਪੈਸੇ ਖਾ ਲਏ ਨੇ।
ਅੱਛਾ।
ਤੇ ਬਾਕੀ ਮੈਂ ਸਵਾ ਕਿੱਲਾ ਪੈਲੀ ਦਿੱਤੀ ਆ, ਅਜੇ ਮੇਰੀ ਜਾਇਦਾਦ ਹੈਗੀ ਕੋਈ, ਅਜੇ ਹੈਗੀ ਮੇਰੀ ਜਾਇਦਾਦ, ਸਵਾ ਕਿੱਲਾ ਬਾਬਿਆਂ ਨੂੰ ਦੇ ਦਿੱਤੀ।
ਅੱਛਾ। ਅੱਛਾ ਜੀ।
ਵੀ ਇਹ ਜਦੋਂ ਕਰਦਾ ਪਿਆ ਝੂਠ ਮਾਰਦਾ ਪਿਆ, ਨਸ਼ੇ ਨੂੰ ਵੀ, ਨਸ਼ੇ ਆਪ ਵੇਚਦੇ ਤੇ ਆਪ ਖਾਂਦੇ ਨੇ, ਵੇਚਦੇ ਵੀ ਆਪ ਖਾਂਦੇ ਨੇ।
ਅੱਛਾ, ਵੇਚਦੇ ਆ?
ਤੇ ਫੜਿਆ ਗਿਆ ਸੀ ਨਸ਼ਾ ਇੱਕ ਵਾਰੀ, ਫਿਰ ਸੰਗਤ ਤੇ ਪਵਾਤਾ।
ਅੱਛਾ।
ਆਹ ਦੋ ਭੁਜੰਗੀ ਨੇ ਮੈਂ ਚੁੱਕ ਕੇ ਲਿਆਂਦੇ, ਆਪ ਪਾਲੇ ਨੇ, ਇੱਕ ਬੱਬ- ਗੁਰਦਾਸ ਬੱਬਰ ਤੇ ਇੱਕ ਮਨਜੀਤ ਸਿੰਘ, ਇਹ ਦੋਵੇਂ ਮੈਂ ਚੁੱਕ ਕੇ ਲਿਆਂਦੇ ਨੇ ਤੇ ਆਪ ਹੀ ਮੈਂ ਪਾਲੇ ਨੇ।
ਅੱਛਾ ਜੀ। ਅੱਛਾ
ਤੇ ਹੁਣ ਹਿਸਾਬ ਲਓ ਵੀ ਇੱਕ ਇੱਕ ਤਾਂ ਚੜ੍ਹਾਈ ਕਰ ਗਿਆ ਤੇ ਇੱਕ ਆਹ ਤੁਹਾਡੇ ਸਾਹਮਣੇ ਫਿਰਦਾ।
ਅੱਛਾ। ਅੱਛਾ।
ਤੇ ਝੂਠ ਮਾਰਨ 'ਚ ਕੋਈ ਫਾਇਦਾ ਨਹੀਂ ਗਾ।
ਹਾਂ,
ਜਾਇਦਾਦ ਜਿੰਨੀ ਹੈਗੀ ਇਹਨੇ ਜਿਉਂ ਤੋਂ ਲੈ ਗਿਆ ਇਮਾਰਤਾਂ ਪਹਿਲਾਂ ਹੀ ਬਣਾਈਆਂ ਨੇ, ਇਹਨੇ ਕੋਈ ਇਮਾਰਤ ਨਹੀਂ ਬਣਾਈ।
ਹਾਂਜੀ।
ਉਦੋਂ ਮੁੜ ਕੇ ਜੋਗਿੰਦਰ ਸਿੰਘ ਨੇ ਕੋਈ ਇਮਾਰਤ ਨਹੀਂ ਬਣਾਈ। ਗੁਰਦੁਆਰਾ ਜਿੰਨੇ ਆਏ ਆਪ ਬਣਾਇਆ, ਆਪਦੇ ਹੱਥੀਂ ਹੀ ਬਣਾਏ ਨੇ ਸੰਗਤ ਦੇ ਸੰਯੋਗ ਨਾਲ, ਸੰਗਤ ਦੇ ਸੰਯੋਗ ਨਾਲ ਜਿੰਨੇ ਬਣਾਏ ਨਾ, ਜੋ ਤੂੰ ਆ ਗਿਆ ਨਾ ਕੋਈ ਲਾਇਆ ਨਹੀਂ ਗਾ ਆਪਦੇ।
ਅੱਛਾ ਜੀ। ਹੂੰ ਹੂੰ
ਵੇਖੋ ਜਿਹੜੇ ਹਥਿਆਰ ਮਹਿੰਗੇ ਰੱਖੀ ਬੈਠੇ ਨੇ, ਸਾਡੇ ਕੋਲ ਤਾਂ ਸਾਈਕਲ ਨਹੀਂ ਲਿਆ ਜਾਂਦਾ, ਜੇ ਹਥਿਆਰ ਜਿਹੜੇ ਮਹਿੰਗੇ ਕਿੱਥੋਂ ਲੈ ਜਾਂਦੇ ਨੇ?
ਹੂੰ ਹੂੰ ਬਿਲਕੁਲ।
ਮੋਬਾਈਲਾਂ ਇਹਨਾਂ ਕੋਲ ਜਿਹੜੀ ਪਹਿਲੀ ਮੋਬਾਈਲ ਆਉਂਦੀ ਕੋਈ ਕੰਪਨੀ ਪਹਿਲਾਂ ਇਹਨਾਂ ਕੋਲ ਆਉਂਦੀ ਹੈ, ਤੇ ਸਾਡੇ ਕੋਲ ਤਾਂ ਸੋਟਾ ਹੈਗਾ ਜੀ।
ਓਕੇ।
ਚਲੋ,
ਸਾਡੇ ਕੋਲ ਤਾਂ ਇਹ ਚੀਜ਼ ਆ। ਇਹ ਗੁਰਦੁਆਰਾ ਜਿੰਨਾ ਇਹ ਝੂਠ ਮਾਰਦੇ, ਨਸ਼ਾ ਆ ਖਾਂਦੇ ਨੇ।
ਕੀ ਹੈ ਬਾਈ ਫਿਰ ਅ, ਕ- ਅ, ਕਹਿਣਾ ਚਾਹੋਗੇ ਇਲਾਕੇ ਦੀ ਸੰਗਤ ਨੂੰ, ਕੀ ਕਹਿਣਾ ਚਾਹੋਗੇ ਅ, ਜਿਹਦੇ ਨਾਲ ਇਹ ਮਸਲਾ ਜਿਹੜਾ ਉਹ ਠ- ਠੰਡਾ ਪਵੇ ਤੇ ਅ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਪੈਂਤੀ ਚਾਲੀ ਪੰਚਾਇਤਾਂ ਇਹਨਾਂ ਨੂੰ ਲਿਖ ਕੇ ਦਿੱਤਾ ਹੈ ਮਨਜੀਤ ਸਿੰਘ ਦੇ ਹੱਕ 'ਚ।
ਹੂੰ
ਇਹ ਆਪਦੇ ਘਰ ਨੂੰ ਜਾਣ, ਅਸੀਂ ਘਰ ਆਪਦੇ ਘਰ ਬਾਹਰ ਸੇਵਾ ਕਰਾਂਗੇ, ਕਬਜ਼ਾ ਨਹੀਂ ਕਰ ਲੈਣਾ ਅਸੀਂ।
ਹੂੰ
ਇਹ ਆਪਦੇ ਘਰ ਜਾਣ ਜਿੱਥੋਂ ਆਏ ਨੇ।
ਹੂੰ
ਇਹ ਇਮਾਰਤਾਂ ਅਸੀਂ ਆਪਦੇ ਬਣਾਈਆਂ, ਇੱਥੇ ਬੈਠੇ ਨੇ, ਆਪ ਅਸੀਂ ਇਮਾਰਤਾਂ ਬਣਾਈਆਂ ਨੇ।
ਓਕੇ। ਤੇ ਇਹ ਜਿਹੜਾ ਅ, ਰਿਹਾਇਸ਼ ਹੈ ਇਹਨਾਂ ਦੀ ਜਿਹਦੇ ਬਾਰੇ ਕਹਿ ਰਿਹਾ ਕਿ ਉਹ ਗੁਰੂ ਘਰ ਤੋਂ ਬਾਹਰ ਆ ਰਹੀ ਆ, ਤੇ ਉਹ ਫਿਰ ਰਿਹਾਇਸ਼ ਇਹਨਾਂ ਦੀ ਪਰਸਨਲ ਜਾਂ ਗੁਰੂ ਘਰ ਦੇ ਵਿੱਚ ਹੀ ਆ?
ਇਹਨਾਂ ਕੋਈ ਨਾ ਜੀ, ਨਾ ਜੀ, ਉਹ ਉਹ ਉਹਦੀਆਂ ਹੀ ਸਰਾਵਾਂ ਬਣਾਈਆਂ ਨੇ। ਉਹ ਸਰਾਂ ਬਣਾਈ ਅਸੀਂ ਪਹਿਲਾਂ, ਉੱਥੇ ਮੈਂ ਵੀ ਰਹਿੰਦਾ ਰਿਹਾ।
ਹੂੰ ਅੱਛਾ, ਓਕੇ।
ਇਹਦੇ ਵਿੱਚ ਮੈਂ ਵੀ ਰਹਿੰਦਾ ਰਿਹਾ, ਮੈਨੂੰ ਮਕਾਨ ਚਾਹੀਦਾ ਬਾਬਾ ਨੇ। ਹੁਣ ਇਹ ਸਰਾਂ ਬਣਾਈ ਹੈ, ਸਰਾਂ ਦੇ ਵਿੱਚ ਕੰਮ ਐਸ ਕਿਵੇਂ ਕਰ ਲੈਣਗੇ?
ਅੱਛਾ, ਓਕੇ।
ਆਹ ਚਾਰ ਚੁਫੇਰੇ ਕਿਲ੍ਹਾ ਵਲਿਆ ਸੀ ਨਾ, ਕਿਲ੍ਹਾ ਹੱਥੀਂ ਹੱਥੀਂ ਵਲਿਆ।
ਹੂੰ ਚਲੋ ਠੀਕ ਆ ਬਾਈ।
ਹਾਂਜੀ।